ਬਾਹਤੀ ਮਹਾਂ ਸਭਾ ਕੀ ਇੱਕ ਜ਼ਰੂਰੀ ਮੀਟਿੰਗ ਪ੍ਰਧਾਨ ਚੌਧਰੀ ਮੋਹਨ ਲਾਲ ਮਹਿਲਵਾਂ ਦੀ ਪ੍ਰਧਾਨਗੀ ਹੇਠ ਪਿੰਡ ਬੀਕਾਪੁਰ ਲੋਅਰ ਵਿਖੇ ਹੋਈ, ਜਿਸ ਵਿੱਚ ਬਰਾਦਰੀ ਨਾਲ ਸਬੰਧਿਤ ਦਰਪੇਸ਼ ਮੁਸ਼ਕਲਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਬਾਹਤੀ ਮਹਾਂ ਸਭਾ ਦੇ ਸਰਗਰਮ ਆਗੂ ਹਰਦੇਵ ਸਿੰਘ ਦੇਬੀ ਨੇ ਬੋਲਦਿਆਂ ਕਿਹਾ ਕਿ ਬਾਹਤੀ ਬਰਾਦਰੀ ਦੀ ਸ੍ਰੀ ਅਨੰਦਪੁਰ ਸਾਹਿਬ ਵਿੱਚ ਬਾਕੀ ਬਰਾਦਰੀਆਂ ਨਾਲੋਂ ਬਹੁ ਗਿਣਤੀ ਵਿੱਚ ਹੈ, ਪਰੰਤੂ ਬਹੁਤ ਹੀ ਦੁੱਖ ਦੀ ਗੱਲ ਹੈ ਕਿ ਸਾਡੀ ਬਰਾਦਰੀ ਨੂੰ ਹਮੇਸ਼ਾ ਅਣਗੌਲਿਆ ਕੀਤਾ ਜਾਂਦਾ ਰਿਹਾ ਹੈ। ਉਨ੍ਹਾਂ ਕਿਹਾ ਕਿ ਵਿਚਾਰ ਵਟਾਂਦਰੇ ਤੋਂ ਬਾਅਦ ਬਰਾਦਰੀ ਦੇ ਫੈਸਲਾ ਕੀਤਾ ਹੈ ਕਿ ਆਗਾਮੀ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਅਤੇ ਫਿਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਬਰਾਦਰੀ ਨੂੰ ਅਣਗੌਲਿਆ ਕੀਤਾ ਗਿਆ ਤਾਂ ਬਰਾਦਰੀ ਇਕੱਠੇ ਹੋ ਕੇ ਆਪਣਾ ਉਮੀਦਵਾਰ ਵਿਧਾਨ ਸਭਾ ਚੋਣਾਂ ਵਿੱਚ ਉਤਾਰ ਸਕਦੀ ਹੈ। ਉਨ੍ਹਾਂ ਕਿਹਾ ਕਿ ਬਰਾਦਰੀ ਦੇ ਆਗੂ ਹਰੇਕ ਸਿਆਸੀ ਪਾਰਟੀ ਦੇ ਆਗੂਆਂ ਨਾਲ ਸੰਪਰਕ ਕਰੇਗੀ ਕਿ ਬਾਹਤੀ ਬਰਾਦਰੀ ਦੇ ਉਮੀਦਵਾਰਾਂ ਨੂੰ ਚੋਣ ਮੈਦਾਨ ਵਿੱਚ ਉਤਾਰੇ। ਜੇਕਰ ਕੋਈ ਸਿਆਸੀ ਪਾਰਟੀ ਦੇ ਆਗੂ ਸਾਡੇ ਬਰਾਦਰੀ ਦੀ ਗੱਲ ਨਹੀਂ ਸੁਣਦੇ ਅਤੇ ਉਮੀਦਵਾਰ ਨੂੰ ਟਿਕਟ ਨਹੀਂ ਦਿੱਤੀ ਜਾਂਦੀ ਤਾਂ ਬਰਾਦਰੀ ਉਸ ਨੂੰ ਹਾਰ ਦਾ ਮੂੰਹ ਦਿਖਾਵੇਗੀ।
ਤੇ ਸਾਡੇ ਕੋਲ ਪ੍ਰੈਸ ਵਾਲੇ ਵੀਰ ਗਿਲਬਰ ਸਾਹਿਬ, ਤੁਸੀਂ ਇਹਨਾਂ ਦੇ ਬਹੁਤ ਨਗਰ ਕੀਰਤਨ ਕੀਰਤਨ ਦਰਬਾਰ ਦੇਖਦੇ ਆ ਲਾਈਵ ਸ਼ੋਅ 'ਤੇ। ਮੈਂ ਇਹਨਾਂ ਦਾ ਦੱਸ ਦਿਓ ਤੁਹਾਨੂੰ ਕਿਹੜਾ ਕਿਹੜਾ ਜੀ ਤੁਹਾਡਾ ਉਹ ਕਲੂਹੇ ਪਤਨ
ਉਨ੍ਹਾਂ ਕਿਹਾ ਕਿ ਹੁਣ ਬਰਾਦਰੀ ਬਾਹਤੀ ਬਰਾਦਰੀ ਪੁਰਾਣੇ ਸਮਿਆਂ ਦੀ ਤਰ੍ਹਾਂ ਅਨਪੜ੍ਹ ਤੇ ਗਰੀਬ ਨਹੀਂ ਰਹੀ, ਜਿਸ ਨੂੰ ਹਰ ਕੋਈ ਵਰਤੇ, ਉਹ ਆਪਣਾ ਫੈਸਲਾ ਖੁਦ ਕਰੇਗੀ।
ਤੇ ਤੁਸੀਂ ਪ੍ਰਧਾਨ ਜੀ ਪੈਸੇ ਕਢਾਓ। ਚੌਧਰੀ ਸਾਹਿਬ ਉੱਥੇ ਬੈਠੇ ਸੀ ਮੀਟਿੰਗ 'ਚ।
ਦੇਬੀ ਨੇ ਕਿਹਾ ਕਿ ਅਸੀਂ ਓ ਬੀ ਸੀ ਨਾਲ ਸੰਬੰਧਿਤ ਬਰਾਦਰੀਆਂ ਨਾਲ ਵੀ ਸੰਪਰਕ ਕਰ ਰਹੇ ਹਾਂ ਤਾਂ ਜੋ ਘੱਟ ਗਿਣਤੀਆਂ ਨੂੰ ਮਜ਼ਬੂਤ ਕੀਤਾ ਜਾ ਸਕੇ।
ਸਰਦਾਰੀ ਜੀ ਨੇ ਲਿਖਿਆ ਮਤਾ ਕਿ ਪੈਸੇ ਕਢਾਓ, ਜਿੱਥੇ ਖਰਚਣੇ ਖਰਚ ਲਓ। ਉਹਦੇ ਬਾਅਦ ਮੈਂ ਸਰਦਾਰੀ ਜੀ ਨੂੰ ਕਿਹਾ, ਮੈਂ ਕਿਹਾ ਉਹਦੇ ਡਾਕੂਮੈਂਟ ਆ ਗਏ, ਤੁਸੀਂ ਆਓ ਸਾਈਨ ਕਰੋ।
ਇਸ ਮੌਕੇ ਚੌਧਰੀ ਚਰਨਦਾਸ ਸਲੂਰੀਆ ਸਾਬਕਾ ਪ੍ਰਧਾਨ, ਚੌਧਰੀ ਭਗਤ ਰਾਮ ਭੀਖਾਪੁਰ ਚੇਅਰਮੈਨ, ਹਰੀਸ਼ ਕੁਮਾਰ ਮਹਿਲਵਾਂ, ਡਾਕਟਰ ਜੀਵਨ ਕੁਮਾਰ ਭੀਖਾਪੁਰ, ਇੰਦਰਪਾਲ ਸਿੰਘ ਦਬੂੜ, ਅਨੋਖ ਸਿੰਘ, ਕੈਪਟਨ ਤੇਜੂ ਰਾਮ, ਓਂਕਾਰਨਾਥ ਮਹਿਲਵਾਂ, ਗੁਲਜ਼ਾਰ ਚੰਦ ਚੌਧਰੀ, ਪਰਸਰਾਮ ਗੱਗ,
ਉਹ ਕਹਿੰਦੇ ਪਹਿਲਾਂ ਮੀਟਿੰਗ ਕਰੋ, ਫਿਰ ਸਾਈਨ ਹੋਣਗੇ। ਨਹੀਂ ਮੀਟਿੰਗ ਹੋਈ, ਬਰਸਾਤਾਂ ਪੈ ਗਈਆਂ, ਦੋ ਤਿੰਨ ਮਹੀਨੇ ਟੱਪ ਗਏ ਆਪਣੇ, ਲੰਘ ਚਲੇ ਸਾਰੇ। ਪਰ ਗੱਲ ਮਸਲਾ ਇਹ ਹੈ ਕਿ ਇਹ ਤੁਹਾਡਾ ਤੁਸੀਂ ਜਵਾਬ ਮੰਗਿਆ ਸੀ, ਇਹ ਮਤਾ ਪੜੋ।
ਸਾਡਾ ਇੱਕ ਧਿਆਨ ਜਿਹਾ ਇਹ ਰਹਿ ਗਿਆ
ਰਘਬੀਰ ਸਿੰਘ ਸਰਪੰਚ ਅਜਮੇਰ ਸਿੰਘ ਬੀਕਾਪੁਰ, ਰਾਮ ਸਿੰਘ ਬੀਕਾਪੁਰ, ਤਰਲੋਚਨ ਸਿੰਘ ਮਜਾਰਾ ਸਮੇਤ ਵੱਡੀ ਗਿਣਤੀ ਵਿੱਚ ਬਾਹਤੀ ਮਹਾਂ ਸਭਾ ਦੇ ਆਗੂ ਹਾਜ਼ਰ ਸਨ।
ਧਰਨਾ, ਖਾਸ ਕਰੀ ਤਾਂ ਅਸੀਂ ਜਿਹੜਾ ਸਾਡਾ ਉੱਥੇ ਬਣ ਰਿਹਾ ਭਵਨ, ਅਸੀਂ ਉਹ ਤੋਂ ਬਾਹਰ ਨਹੀਂ ਨਿਕਲ ਪਾਏ।
ਇਹਨਾਂ ਨੇ ਪਿੰਡਾਂ 'ਚ ਮੀਟਿੰਗਾਂ ਕੀਤੀਆਂ, ਸਰਗਰਮੀ ਸੀ। ਸਾਡੇ ਦਰਮਿਆਨ ਹੁਣੇ ਹੀ ਰਘਵੀਰ ਜੀ, ਜੋ ਸਾਡੇ ਗੜਾਲੂ ਪਿੰਡ ਤੋਂ ਸਰਪੰਚ ਹੈ, ਲਗਾਤਾਰ ਪੰਦਰਾਂ ਵੀਹ ਸਾਲ ਤੋਂ ਸਰਪੰਚ ਬਣਦੇ ਆ ਰਹੇ ਹੈ, ਉਹ ਵੀ ਚੇਚੇ ਤੌਰ 'ਤੇ ਪਹੁੰਚੇ ਹੈ ਤੇ ਸਾਡੀ ਬਰਾਦਰੀ ਦੇ ਮੁਖੀ ਹੈ। ਨਾਲ ਹੀ ਚੌਧਰੀ ਹੁਸਨ ਚੰਦ ਜੀ ਗਰੇ ਤੋਂ, ਉਹ ਵੀ ਸਮਾਂ ਕੱਢ ਕੇ ਸਾਬਕਾ ਸਰਪੰਚ ਹੈ। ਇਹਨਾਂ ਨੇ ਇਲੈਕਸ਼ਨ ਵੀ ਪਹਿਲਾਂ ਲੜੀ ਸੀ।
ਸਾਡੇ ਸਾਰਿਆਂ 'ਚ ਕੁਛ ਕਮੀ ਹੈ, ਕਦੇ ਆਪਾਂ ਉਸ ਚੀਜ਼ ਨੂੰ ਅੱਗੇ ਨਹੀਂ ਲਏ। ਇੰਨੀ ਵੱਡੀ ਬਰਾਦਰੀ ਹੋਣ ਦੇ ਬਾਵਜੂਦ ਜਿਸ ਟਾਈਮ ਤਾਂ ਆਪਾਂ ਇਲੈਕਸ਼ਨ ਚੋਣ ਆਉਂਦੀ ਹੈ ਪ੍ਰਧਾਨੀ ਦੀ, ਤਾਂ ਉੱਥੇ ਲਦਾ ਲਦਾ ਅੱਜ ਆਪਾਂ ਇਕੱਠੇ ਵੀ ਹੋਏ, ਹੋਣਾ ਵੀ ਚਾਹੀਦਾ। ਮੈਂ ਕੁਝ ਬੇਨਤੀਆਂ ਕਰ ਰਿਹਾ, ਮਾਫੀ ਪਹਿਲੇ ਮੰਗ ਲੈਂਦਾ, ਜੇ ਕੋਈ ਗਲਤ ਬੋਲ ਹੋ ਗਿਆ ਤਾਂ ਭਾਈ ਛੋਟਾ ਬੱਚਾ ਆਪਾਂ ਸਮਝ ਕੇ ਮਾਫ ਕਰ ਦਿਓ।
ਬਹੁਤ ਦੇਰ ਤੋਂ ਤੁਸੀਂ ਬਜ਼ੁਰਗ ਸਾਡੇ ਲੱਗੇ ਆ, ਪਰ ਅਸੀਂ ਜਿਹੜੀ ਨਵੀਂ ਜਨਰੇਸ਼ਨ ਨੂੰ ਕੈਚ ਨਹੀਂ ਕਰ।
ਹਿਮਾਚਲ ਦੇ ਵਿੱਚ ਜੋ O B C ਦੀ ਮੀਟਿੰਗ ਹੋਈ ਹੈ, ਉਹਦੇ ਵਿੱਚ ਸਾਡੇ ਜਿਹੜੀ ਬਰਾਦਰੀ ਨੂੰ ਵੀ ਵਰਤਿਆ ਗਿਆ ਔਰ ਕਿਸੇ ਹੱਦ ਤੱਕ ਉਹਨਾਂ ਨੂੰ ਕਾਮਯਾਬੀ ਦਿਵਾਉਣ ਦੇ ਵਿੱਚ, ਉਹਨਾਂ ਨੂੰ ਰਿਜ਼ਰਵੇਸ਼ਨ ਦਿਵਾਉਣ ਦੇ ਵਿੱਚ ਕਾਫੀ ਸਾਡੀ ਬਰਾਦਰੀ ਦਾ ਯੋਗਦਾਨ ਰਿਹਾ। ਅਸੀਂ ਵੀ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਇਹ ਜਿਹੜੀ ਰਿਜ਼ਰਵੇਸ਼ਨ ਹੈ, ਲਾਗੂ ਹੋਣੀ ਚਾਹੀਦੀ। ਸਾਡਾ ਹੁਣ ਅਗਲਾ ਜਿਹੜਾ ਏਮ ਔਰ ਆਬਜੈਕਟ ਹੈ, ਅਸੀਂ ਚਾਹੁੰਦੇ ਹਾਂ ਕਿ ਅਹ, ਦੂਸਰੀਆਂ O B C ਦੀਆਂ ਕਮਿਊਨਿਟੀਆਂ ਨਾਲ ਲੈ ਕੇ ਆਪਾਂ ਇੱਕ ਸਰਕਾਰ ਦੇ ਖਿਲਾਫ ਲੜਾਈ ਲੜੀਏ ਔਰ ਆਪਣਾ ਜਿਹੜਾ ਏਮ ਔਰ ਆਬਜੈਕਟ ਹੈ, ਉਹ ਗੋਲ ਨੂੰ ਅਚੀਵ ਕਰੀਏ। ਸਾਡੇ ਕਰੀਬ ਜਿਹੜੇ ਸਬ ਡਿਵੀਜ਼ਨ ਅਨੰਦਪੁਰ ਸਾਹਿਬ, ਨੰਗਲ ਕੀ ਜਿਹੜੇ ਬਾਹਤੀ ਬਰਾਦਰੀ ਦੇ ਕਰੀਬ ਚਾਲੀ ਪਿੰਡ ਹੈ, ਜਿੱਥੇ ਕਿ ਵੱਧ ਤੋਂ ਸਭ ਤੋਂ ਵੱਧ ਜਿਹੜੀ ਕਮਿਊਨਿਟੀ ਹੈ, ਉਹ ਸਾਡੀ ਬਾਹਤੀ ਬਰਾਦਰੀ ਦੀ। ਅੱਜ ਤੱਕ ਇਹ ਜਿਹੜੀਆਂ ਪੋਲੀਟੀਕਲ ਪਾਰਟੀਆਂ ਸਾਡੀ ਬਰਾਦਰੀ ਨੂੰ ਜਿਹੜੀਆਂ ਉਹ ਵਰਤਦੀਆਂ ਰਹੀਆਂ, ਲੇਕਿਨ ਜਦੋਂ ਕੰਮ ਦੀ ਗੱਲ ਆਉਂਦੀ ਹੈ ਤਾਂ ਸਾਡੇ ਲੋਕਾਂ ਨੂੰ ਪਛਾਣਦੇ ਨਹੀਂ। ਇਸ ਕਰਕੇ ਸਾਨੂੰ ਜਿਹੜੀ ਹੈ ਇੱਕ ਮਜਬੂਰਨ ਅਸੀਂ ਇੱਕ ਡਿਸਟ੍ਰਿਕਟ ਲੈਵਲ ਤੇ ਜਿਹੜੀ ਕਮੇਟੀ ਬਣਾਈ ਹੈ, ਉਹਦੇ ਵਿੱਚ ਅਸੀਂ ਸਾਡੇ ਜਿਹੜੇ ਵੀਰ ਉਹ ਦਿਨ ਰਾਤ ਜਿਹੜੇ ਕੰਮ ਕਰ ਰਹੇ ਹੈ। ਸਾਡਾ ਇਹ ਮਿਸ਼ਨ ਹੈ, ਸਾਡੀ ਇਹ ਇੱਕ ਅੱਜ ਮਤਾ ਜਿਹੜਾ ਮੀਟਿੰਗ ਦੇ ਵਿੱਚ ਪਾਸ ਕੀਤਾ। ਅਸੀਂ ਇਹ ਚਾਹੁੰਦੇ ਹਾਂ ਕਿ ਜੇ ਅਗਰ ਪਾਰਟੀਆਂ ਸਾਨੂੰ ਨਹੀਂ ਪੁੱਛਦੀਆਂ, ਸਾਡੇ ਕੰਮ ਨਹੀਂ ਕਰਦੀਆਂ, ਤਾਂ ਅਸੀਂ ਦੋ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਅਸੀਂ ਆਪਣਾ would be would be candidate from Bahti ਬਰਾਦਰੀ ਉਹ ਅਸੀਂ ਖੜਾ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜੋ ਇਹ ਬਾਹਤੀ ਮਹਾਸਭਾ ਜ਼ਿਲ੍ਹਾ ਰੋਪੜ ਦੀ ਅਹੁਦੇਦਾਰਾਂ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਵਿਚਾਰ ਵਟਾਂਦਰਾ ਕੀਤਾ ਹੈ ਕਿ ਅਨੰਦਪੁਰ ਸਾਹਿਬ ਵਿਧਾਨ ਸਭਾ ਦੇ ਵਿੱਚ ਸਾਡੀ ਬਹੁ ਗਿਣਤੀ ਹਰੇਕ ਬਰਾਦਰੀ ਨਾਲੋਂ ਵੱਡੀ ਗਿਣਤੀ ਹੋਣ ਦੇ ਨਾਤੇ ਸਾਨੂੰ ਬਿਲਕੁਲ ਬੇਪਛਾਣ ਕੀਤਾ ਜਾਂਦਾ, ਵੋਟਾਂ ਸਾਤੋਂ ਲਈਆਂ ਜਾਂਦੀਆਂ ਹੈ। ਇਸੇ ਕਰਕੇ ਅੱਜ ਬਰਾਦਰੀ ਦੇ ਅਹੁਦੇਦਾਰਾਂ ਨੇ ਸਾਰਿਆਂ ਨੇ ਫੈਸਲਾ ਕੀਤਾ ਹੈ, ਆਉਣ ਵਾਲੇ ਸਤਾਈ ਚ ਜੋ ਵਿਧਾਨ ਸਭਾ ਚੋਣਾਂ ਹੋਗੀਆਂ ਆ, ਜ਼ਿਲ੍ਹਾ ਪ੍ਰੀਸ਼ਦ ਦੀਆਂ ਤੇ ਬਲਾਕ ਸਮਿਤੀ ਦੀਆਂ ਵੀ ਚੋਣਾਂ ਹੋਣੀਆਂ ਹੈ, ਇਹਦੇ ਬਾਰੇ ਵੀ ਅਸੀਂ ਵਿਚਾਰ ਵਟਾਂਦਰਾ ਕੀਤਾ ਹੈ। ਤੇ ਨਾਲ ਹੀ ਜੋ ਸਤਾਈ ਦੀ ਵਿਧਾਨ ਸਭਾ ਹੋਊਗੀ, ਕਿਉਂਕਿ ਹਰੇਕ ਲੀਡਰ ਨੇ ਸਾਨੂੰ ਵੋਟਾਂ ਲੈ ਕੇ ਉਸ ਤੋਂ ਬਾਅਦ ਸਾਡੇ ਕੰਮ ਨਹੀਂ ਕੀਤੇ, ਸੋ ਇਸ ਕਰਕੇ ਉਹ ਸਮਝਦੇ ਸੀ ਇਹ ਬਰਾਦਰੀ ਅਨਪੜ੍ਹਾਂ ਦੀ ਬਰਾਦਰੀ ਹੈ ਜਾਂ ਗਰੀਬਾਂ ਦੀ ਬਰਾਦਰੀ ਹੈ। ਚਲੋ ਗਰੀਬ ਤਾਂ ਅਸੀਂ ਰੱਬ ਵਾਸਤੇ ਗਰੀਬ ਹੈ, ਅਸੀਂ ਇੱਕ ਲੀਡਰ ਵਾਸਤੇ ਗਰੀਬ ਨਹੀਂ ਹੈ, ਤੇ ਬਰਾਦਰੀ ਸਾਡੀ ਚੜ੍ਹਦੀ ਕਲਾ 'ਚ ਹੈ। ਤੇ ਇੰਨੀ ਬਹੁਤਾਤ ਹੋਣ ਦੇ ਨਾਤੇ ਅਸੀਂ ਸਾਰਿਆਂ ਨੇ ਇੱਕ ਇਕੱਠ ਕੀਤਾ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਉਹਨਾਂ ਤੱਕ ਪਹੁੰਚ ਕੀਤੀ ਜਾਊਗੀ ਵੀ ਸਾਡੀ ਬਰਾਦਰੀ ਸਭ ਤੋਂ ਵੱਧ ਗਿਣਤੀ ਦੇ ਵਿੱਚ ਵਿਧਾਨ ਸਭਾ ਦੇ ਅਨੰਦਪੁਰ ਸਾਹਿਬ ਵਿੱਚ ਹੋਣ ਕਰਕੇ ਸਾਡੇ ਕਿਸੇ ਉਮੀਦਵਾਰ ਨੂੰ ਸਾਨੂੰ ਟਿਕਟ ਦਿੱਤੀ ਜਾਵੇ ਇਸ ਵਾਰੀ। ਜਿਹੜਾ ਸਾਨੂੰ ਕੋਈ ਫਿਰ ਸਾਡੀ ਗੱਲ ਨਹੀਂ ਸੁਣੂਗਾ, ਉਹਨੂੰ ਆਪਾਂ ਉਹਦੇ ਲੀਡਰ ਨੂੰ ਹਾਰ ਦਾ ਮੂੰਹ ਦਿਖਾਵਾਂਗੇ। ਤੇ ਜਿਹੜੇ ਸਾਡੇ ਲੀਡਰ ਅੱਜ ਲੀਡਰੀ ਕਰਕੇ ਮੰਤਰੀ ਵੀ ਬਣੇ ਆ, ਅਹੁਦੇਦਾਰਾਂ ਵੱਡੇ ਵੱਡੇ ਤੇ ਰਹਿ ਗਏ ਆ ਸਾਡੇ ਅਨੰਦਪੁਰ ਸਾਹਿਬ ਤੋਂ ਜਿੱਤ ਕੇ, ਉਹਨਾਂ ਨੇ ਸਾਡੇ ਬਰਾਦਰੀ ਨੂੰ ਪੁੱਛਿਆ ਨਹੀਂ। ਅੱਜ ਉਹਨਾਂ ਨੂੰ ਅਸੀਂ ਚੇਤਾਵਨੀ ਦਿੰਦੇ ਆ ਵੀ ਹੁਣ ਸਤਾਈ 'ਚ ਉਹ ਬਰਾਦਰੀ ਨਹੀਂ, ਪੜ੍ਹੇ ਲਿਖਿਆਂ ਦੀ ਬਰਾਦਰੀ ਹੈ ਤੇ ਸਾਰੇ ਆਪਾਂ ਰਲ ਮਿਲ ਕੇ ਉਸ ਬੰਦੇ ਦੀ ਮਦਦ ਕਰੂਗੇ ਜਾਂ ਸਾਡੀ ਕੋਈ ਮਦਦ ਕਰੂਗਾ, ਜਾਂ ਅਸੀਂ ਸਾਡਾ ਤਕਰੀਬਨ ਫੈਸਲਾ ਇਹ ਹੈ ਵੀ ਅਸੀਂ ਆਪ ਚੋਣ ਲੜਾਂਗੇ, ਤਾਂ ਕਿ ਅਸੀਂ ਜਿਹੜੇ ਵਿਰੋਧੀ ਆ, ਜਿਹੜੇ ਸਾਡੇ ਹੋਰ ਬੰਦੇ ਆ, ਜਿਹੜੇ ਸਾਨੂੰ ਐਵੇਂ ਸਮਝਦੇ ਆ, ਸੋ ਇਸ ਕਰਕੇ ਉਹਨਾਂ ਨੂੰ ਹਾਰ ਦੇਵਾਂਗੇ। ਸੋ ਮੈਂ ਸਾਰੀ ਬਰਾਦਰੀ ਦੇ ਜਿੰਨੇ ਅਹੁਦੇਦਾਰ ਇੱਥੇ ਪਹੁੰਚੇ ਹੋਏ ਆ, ਬਹੁਤ ਵਧੀਆ ਸੁਚੱਜੇ ਤਰੀਕੇ ਦੇ ਨਾਲ ਇਹ ਸਾਡੀ ਮੀਟਿੰਗ ਹੋਈ ਹੈ। ਮੈਂ ਫਿਰ ਬਾਕੀ ਬਰਾਦਰੀਆਂ ਨੂੰ ਵੀ, ਜਿੰਨੀਆਂ ਵੀ ਛੋਟੀਆਂ ਬਰਾਦਰੀਆਂ ਨੇ ਸਾਰੀਆਂ ਵੱਖ-ਵੱਖ, ਕਿਉਂਕਿ ਅਸੀਂ ਓ ਬੀ ਸੀ ਦੇ ਵਿੱਚ ਆਉਂਦੇ ਆ, ਜੇ ਓ ਬੀ ਸੀ ਵਾਲੇ ਵੱਖ-ਵੱਖ ਬਰਾਦਰੀਆਂ ਵਾਲੇ ਇਕੱਠੇ ਹੋ ਜਾਣ, ਸਾਨੂੰ ਕਿਸੇ ਦੇ ਅੱਗੇ ਝੁਕਣਾ ਨਹੀਂ ਪਊਗਾ। ਸਾਡੀਆਂ ਕੋਈ ਮੰਗਾਂ ਨਹੀਂ ਮੰਗੀਆਂ ਜਾਂਦੀਆਂ। ਜੋ ਓ ਬੀ ਸੀ ਦੀਆਂ ਮੰਗਾਂ ਹੈ ਬੱਚਿਆਂ ਨੂੰ ਨੌਕਰੀ ਦੀਆਂ, ਉਹ ਪਾਸ ਨਹੀਂ ਕੀਤੀਆਂ ਜਾਂਦੀਆਂ ਵਿਧਾਨ ਸਭਾ ਦੇ ਵਿੱਚ। ਮੈਂ ਸਾਰੇ ਨੰਗਲ ਵਿਧਾਨ ਸਭਾ ਦੇ ਉਹਨਾਂ ਵੀਰਾਂ ਭੈਣਾਂ ਨੂੰ, ਬਜ਼ੁਰਗਾਂ ਨੂੰ ਬੇਨਤੀ ਕਰਦਾ ਜੋ ਓ ਬੀ ਸੀ ਵੀ ਵਾਲੇ ਨੇ ਕਿ ਆਪਾਂ ਇਕੱਠੇ ਹੋ ਜਾਈਏ ਇੱਕ ਜਗ੍ਹਾ ਤੇ, ਇੱਕ ਜਗ੍ਹਾ ਇਕੱਠੇ ਹੋ ਕੇ ਆਪਣਾ ਉਮੀਦਵਾਰ ਬਣਾ ਕੇ ਉਹਨੂੰ ਵਿਧਾਨ ਸਭਾ ਦੇ ਵਿੱਚ ਭੇਜ ਕੇ ਆਪਣੇ ਇਲਾਕੇ ਦੀ ਜੋ ਖਾਲਸੇ ਦੀ ਧਰਤੀ ਹੈ, ਇਹਦੀ ਆਵਾਜ਼ ਬੁਲੰਦ ਕਰੀਏ ਜੀ। ਵਾਹਿਗੁਰੂ ਜੀ। ਆਪਾਂ ਬੇਸ਼ੱਕ ਦੇ ਜਿੰਨੇ ਵੀ ਅਹੁਦੇਦਾਰ ਆ ਜਾਂ ਆਪਾਂ ਬ- ਬਰਾਦਰੀ ਦੇ ਵੀਰ ਖੜੇ ਆ, ਵੱਖ-ਵੱਖ ਪਾਰਟੀਆਂ 'ਚ ਅਸੀਂ ਰਲੇ ਹੋਏ ਆ ਸਾਰੇ ਹੀ। ਠੀਕ ਆ, ਸਾਰੀਆਂ ਪਾਰਟੀਆਂ ਦੀ ਮੁਬਾਰਕ। ਆਪਾਂ ਪਾਰਟੀ ਦੇ ਲੀਡਰਾਂ ਦੇ ਨਾਲ ਉਹਨਾਂ ਦਾ ਦਿਨ ਰਾਤ ਇੱਕ ਕਰਕੇ ਵੋਟਾਂ ਸਟੇਜਾਂ ਤੇ ਬੋਲ-ਬੋਲ ਕੇ ਉਹਨਾਂ ਨੂੰ ਅਸੀਂ ਜਿਤਾ ਕੇ ਭੇਜਿਆ ਹੈ। ਅਸੀਂ ਵੱਖ-ਵੱਖ ਪਾਰਟੀਆਂ 'ਚ ਬੇਸ਼ੱਕ ਦੇ ਆ, ਪਰ ਜੇ ਸਾਨੂੰ ਕੋਈ ਆਪਣੇ ਤੌਰ ਤੇ ਲੜਨਾ ਪੈ ਗਿਆ ਤਾਂ ਅਸੀਂ ਉੱਥੇ ਇਕੱਠੇ ਹੋਵਾਂਗੇ, ਤੇ ਜੇ ਸਾਨੂੰ ਕੋਈ ਐਵੇਂ ਸਮਝੇ ਜਾਂ ਸਾਡੇ 'ਚ ਸਾਨੂੰ ਪਾੜਨ ਦੀ ਕੋਸ਼ਿਸ਼ ਕਰੇ, ਉਹਨਾਂ ਨੂੰ ਮੈਂ ਚੇਤਾਵਨੀ ਦਿੰਦਾ ਲੀਡਰਾਂ ਨੂੰ, ਜਿਹੜੇ ਸਾਨੂੰ ਪਾੜ ਕੇ ਦੋ ਨੂੰ ਇੱਧਰ ਕਰਤਾ, ਦੋ ਨੂੰ ਇੱਧਰ ਚੱਕ ਦਿੱਤਾ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਅਸੀਂ ਪੜ੍ਹੇ ਲਿਖੇ ਆ, ਹੁਣ ਤੁਹਾਡੀ ਉਹਦੇ ਵਿੱਚ ਨਹੀਂ ਆਵਾਂਗੇ ਬਹਿਕਾਵੇ ਦੇ ਵਿੱਚ, ਤੇ ਅਸੀਂ ਆਪਸ ਵਿੱਚ ਹੀ ਆ, ਜੇ ਸਾਨੂੰ ਲੋੜ ਪਈ ਅਸੀਂ ਆਪਸ ਵਿੱਚ ਹੀ ਇਕੱਠੇ ਆ ਬਰਾਦਰੀ ਤੌਰ ਤੇ, ਤੇ ਬੇਸ਼ੱਕ ਦੇ ਅਸੀਂ ਵੱਖ-ਵੱਖ ਬਰਾਦਰੀਆਂ ਦੇ ਅਹੁਦੇਦਾਰ ਵੀ ਹੈ, ਕੰਮ ਵੀ ਆਪੇ ਕਰਦੇ ਆ, ਪਰ ਜੋ ਸਾਨੂੰ ਸਮਝਣ ਇਹਨਾਂ ਨੂੰ ਏਦਾਂ ਹੀ ਸਤਿ ਸ੍ਰੀ ਅਕਾਲ ਬੁਲਾ ਕੇ ਜਾਂ ਚਾਹ ਪਿਲਾ ਕੇ ਤੋਰ ਦਿੱਤਾ, ਉਹ ਸਮਾਂ ਖਤਮ ਹੋ ਗਿਆ। ਆਉਣ ਵਾਲੀ ਸਤਾਈ ਦੇ ਵਿੱਚ ਆਪਾਂ ਇਕੱਠੇ ਹੋ ਕੇ ਇੱਕ ਐਸੀ ਲਾਈਨ ਬਣਾਵਾਂਗੇ ਤੇ ਆਉਣ ਵਾਲੇ ਕੁਝ ਦੋ ਕੁ ਮਹੀਨਿਆਂ ਦੇ ਵਿੱਚ ਅਸੀਂ ਕੋਈ ਅਜਲਾਸ ਕਰਕੇ, ਜਿੱਥੇ ਭਾਰੀ ਗਿਣਤੀ ਦੇ ਵਿੱਚ ਆਪਾਂ ਕਰਕੇ ਸਾਰੀ ਬਰਾਦਰੀ ਨੂੰ ਇਕੱਤਰ ਕਰਕੇ ਇਹ ਸੁਨੇਹਾ ਦੇਵਾਂਗੇ ਜੀ, ਤਾਂ ਕਿ ਆਪਾਂ ਸਤਾਈ ਦੀ ਚੋਣ ਵਾਸਤੇ ਤਿਆਰ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਅੱਜ ਦੀ ਸਾਡੀ ਮੀਟਿੰਗ ਹੈ ਜੀ, ਇਹ ਪਿੰਡ ਬੀਕਾਪੁਰ 'ਚ ਹਰਦੇਵ ਸਿੰਘ ਦੇ ਜਿਹੜੇ ਘਰ ਹੋਈ ਹੈ ਜੀ। ਅੱਜ ਅਸੀਂ ਬਾਹਤੀ ਬਰਾਦਰੀ ਨੇ ਇਹ ਮੀਟਿੰਗ ਆਉਣ ਵਾਲੇ ਜਿਹੜੀ ਨ- ਅੱਗੇ ਚੋਣਾਂ ਦੇ ਵਿਚਾਰ ਵਿੱਚ ਕੀਤੀ ਹੈ। ਬਰਾਦਰੀ ਨੇ ਇੱਕ ਅੱਜ ਇੱਕ ਇਹ ਮੁੱਦਾ ਇੱਥੇ ਰੱਖਿਆ ਹੈਗਾ ਕਿ ਸਾਡੀ ਬਾਹਤੀ ਬਰਾਦਰੀ ਨੂੰ ਕੋਈ ਵੀ ਲੀਡਰ ਜਿਹੜਾ ਉਹ ਸਾਡੀ ਪੁੱਛ ਪੜਤਾਲ ਨਹੀਂ ਕਰਦਾ। ਵੋਟਾਂ ਲੈਂਦੇ ਆ, ਵੋਟਾਂ ਲੈ ਕੇ ਆਪਣਾ ਕੋਈ ਸਾਡੇ ਵਿੱਚੋਂ ਸਾਡੀ ਕਿਸੇ ਦੀ ਵੀ ਗੱਲ ਨਹੀਂ ਸੁਣਦੇ। ਉਹਦੇ ਉੱਪਰ ਵਿਚਾਰ ਕੀਤਾ ਵੀ ਅਸੀਂ ਜਿਹੜੀਆਂ ਆਉਣ ਵਾਲੀਆਂ ਚੋਣਾਂ, ਉਹਨਾਂ ਚੋਣਾਂ ਵਿੱਚ ਇੱਕ ਬਾਹਤੀ ਬਰਾਦਰੀ ਆਪਣੇ ਵਿੱਚੋਂ ਵਧੀਆ ਇੱਕ ਲੀਡਰ ਕੱਢ ਕੇ ਹੋ ਸਕਦਾ ਅਸੀਂ ਅੱਗੇ ਚੋਣ ਦੀ ਤਿਆਰੀ ਕਰੀਏ ਆਉਣ ਵਾਲੇ ਸਤਾਈ ਦੇ ਵਿੱਚ।
ਹਲਕੇ 'ਚ ਕਿੰਨੀ ਕੁ ਵੋਟ ਆ ਆਪਣੇ ਬਰਾਦਰ?
ਹਲਕੇ ਦੇ ਵਿੱਚ ਸਾਡੀ ਪੰਤਾਲੀ ਤੋਂ ਪੰਜਾਹ ਹਜ਼ਾਰ ਵੋਟ ਹੈ ਜੀ।
ਪੰਜਾਹ ਹਜ਼ਾਰ ਵੋਟ ਆ, ਪੰਜਾਹ ਹਜ਼ਾਰ ਵੋਟ ਆ ਸਾਡੀ।
ਹਾਂਜੀ,
ਕੀ ਕਰ
ਹੋਣ ਦੇ ਬਾਵਜੂਦ ਵੀ ਸਾਨੂੰ ਕੋਈ ਵੀ ਲੀਡਰ ਜਿਹੜਾ ਉਹ ਸਾਡੇ ਗੱਲ ਸੁਣਨ ਦੇ ਵਿੱਚ, ਜਾਣੀ ਕਿ ਬਾਹਤੀ ਬਰਾਦਰੀ ਨੂੰ ਪਿੱਛੇ ਰੱਖਣ ਦੇ ਉਹਦੇ ਵਿੱਚ ਰਹਿੰਦਾ ਵੀ ਵੋਟਾਂ ਲਈਆਂ ਤੇ ਆਪਣਾ ਕੰਮ ਸਾਰਿਆ ਤੇ ਅ- ਅਗਲੇ ਹੋਰ ਛੋਟੀਆਂ ਛੋਟੀਆਂ ਬਰਾਦਰੀਆਂ ਵਿੱਚੋਂ ਇੱਕ ਲੀਡਰ ਦੇ ਦਿੰਦੇ, ਉਹ ਚੇਅਰਮੈਨ ਦੇ ਦਿੱਤਾ ਜੀ, ਫਲਾਣਾ ਦਿੱਤਾ।
ਸਾਨੂੰ।
ਬਾਹਤੀ ਬਰਾਦਰੀ ਚ ਅੱਜ ਤੱਕ ਕਿਸੇ ਵੀ ਪਾਰਟੀ ਨੇ ਕੋਈ ਚੇਅਰਮੈਨ ਨਹੀਂ ਦਿੱਤਾ। ਉਸ ਪਰ ਅੱਜ ਸਾਡਾ ਵਿਚਾਰ ਜਿਹੜਾ ਅਗਲੀ ਚੋਣ ਤੇ ਹੈਗਾ, ਆਪਾਂ ਇੱਕ ਵਧੀਆ ਇਕੱਠ ਕਰਕੇ ਆਉਣ ਵਾਲੇ ਸਮੇਂ 'ਚ ਇਕੱਠ ਕਰਕੇ ਇੱਕ ਆਪਣਾ ਲੀਡਰ ਚੁਣਾਂਗੇ, ਹੋ ਸਕਦਾ ਆਪਾਂ ਵੋਟਾਂ ਦੀ ਤਿਆਰੀ ਕਰਾਂਗੇ ਜੀ। ਕਾਰਨ ਸਰ ਇਹ ਹੈ ਵੀ ਇਹ ਲੋਕ ਆਪਣੇ ਬਰਾਦਰੀਆਂ ਨੂੰ ਲਾਏ ਆ, ਆਪਣੀ ਬਰਾਦਰੀ ਦਾ ਹੀ ਉਹ ਉਹ ਕਰਦੇ ਆ ਤੇ ਬਾਹਤੀ ਬਰਾਦਰੀ ਨੂੰ ਤਾਂ ਸਮਝਦੇ ਨਹੀਂ ਹੈਗੇ ਇਹ। ਇਨੀ ਉਹ ਬਰਾਦਰੀਆਂ ਦੇ ਵਿੱਚੋਂ ਚਹੇਤਿਆਂ ਨੂੰ ਹੀ ਆਪਣੇ ਚੇਅਰਮੈਨ ਬਣਾਇਆ। ਸਾਡੇ ਵਰਕਰ, ਅਸੀਂ ਤਾਂ ਇੱਕ ਮਜ਼ਦੂਰ ਆ ਜੀ ਕੰਮ ਕਰਨ ਵਾਲੇ, ਵੀ ਵੋਟ ਆਪਣੀ ਪਵਾਈ ਤੇ ਇਹਨਾਂ ਨੂੰ ਲੀਡਰ ਬਣਾਇਆ, ਫਿਰ ਇਹ ਸਾਨੂੰ ਪੁੱਛਦੇ ਨਹੀਂ ਹੈ ਮੁੜ ਕੇ ਆ ਕੇ। ਇਸ ਕਰਕੇ ਸਾਨੂੰ ਜਿਹੜੇ ਹੁਣ ਆਪਣੇ ਸ- ਇਹ ਚੋਣ ਦੀ ਆਪਾਂ ਕੀਤੀ ਆ, ਅੱਜ ਮੀਟਿੰਗ ਕੀਤੀ ਆ ਤੇ ਉਹਦੇ ਵਿਚਾਰ ਕੀਤੇ ਆਪਾਂ ਉਸ ਚੀਜ਼ ਤੇ। ਇਹ ਬਰਾਦਰੀਆਂ ਨੂੰ ਵੀ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਆਪਣਾ ਲੋਕਲ ਇੱਥੇ ਦਾ ਆਪਾਂ ਇੱਕ ਕੈਂਡੀਡੇਟ ਦੇਵਾਂਗੇ, ਜਿਹੜੀਆਂ ਹੋਰ ਬਰਾਦਰੀਆਂ ਉਹ ਸਾਨੂੰ ਕਰਨ, ਆਪਾਂ ਹਰ ਬਰਾਦਰੀ ਦੇ ਨਾਲ ਚੱਲਾਂਗੇ ਮੋਢੇ ਨਾਲ ਮੋਢਾ ਲਾ ਕੇ। ਇਹ ਸਾਡੀ ਜਿਹੜੀ ਲੋਕਲ ਲੀਡਰ ਇੱਥੋਂ ਆਪਾਂ ਚੁਣ ਕੇ ਦੇਵਾਂਗੇ ਆਪਣੇ ਹਲਕੇ ਦੇ ਵਿੱਚੋਂ।